ਆਹੀ ਪਿੰਡ ਸੁਖਲੱਧੀ ਭਾਰਤ ਗੈਸ ਏਜੰਸੀ ਵਾਲਿਆਂ ਦੀ ਗੱਡੀ ਹੈ, ਜਿਹੜੀ ਗੁਪਤਾ ਗੈਸ ਏਜੰਸੀ ਹੈ, ਤੇ ਸਿਲੰਡਰਾਂ 'ਚ ਗੈਸ ਹੈ ਘੱਟ ਪਾਈ ਗਈ ਹੈ ਤੇ ਪਿੰਡ ਸਾਰਾ ਇਕੱਠਾ ਹੋ ਚੁੱਕਿਆ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿੱਦਾਂ ਮਾਹੌਲ ਪੂਰਾ ਗਰਮ ਹੋ ਚੁੱਕਿਆ। ਗੱਡੀ ਜਿਹੜੀ ਪਿੰਡਾਂ 'ਚ ਗੈਸ ਦੇਣ ਆਉਂਦੇ ਆ, ਤੁਸੀਂ ਵੀ ਗੈਸ ਆਪਦੀ ਚੈੱਕ ਕਰਕੇ ਲਿਆ ਕਰੋ।
ਸਾਡੇ ਪਿੰਡ ਚ ਨਾ ਸਿਲੰਡਰਾਂ ਵਾਲੇ ਫੜੇ ਨੇ, ਕਿਸੇ ਸਿਲੰਡਰ ਦੇ ਵਿੱਚ
ਗੁਪਤਾ ਭਾਰਤ ਗੈਸ ਵਾਲੇ ਆ ਬਈ, ਗੁਪਤਾ ਭਾਰਤ ਗੈਸ ਵਾਲੇ। ਪਹਿਲਾਂ ਵੀ ਇਹਨਾਂ
ਦੱਸਿਓ, ਆਹ ਵੇਟ ਹੋਈ ਜਾਂਦਾ ਹੈ।
ਆਹ ਦੇਖੋ, ਆਹ 15,900 ਦਾ ਸਿਲੰਡਰ ਆ, 14 ਕਿਲੋ ਗੈਸ ਹੋ ਗਈ। 29,900 ਚਾਹੀਦਾ ਸੀ ਤੇ ਆਹ ਦੇਖ ਲਓ ਜੀ, 22,360 ਹੈ। ਆਹ ਸੀਲਾਂ ਲੱਗੀਆਂ ਹੋਈਆਂ।
ਇੱਕ ਸਿਲੰਡਰ ਹੋਰ ਧਰ ਸਾਰਾ।
ਦੂਜਾ ਵੀ ਦਾ ਸਿਲੰਡਰ ਓਏ।
ਸਾਰੇ ਕਰ ਲਓ, ਸਾਰੇ ਕਰ ਲਓ।
ਗੁਪਤਾ ਭਾਰਤ ਗੈਸ ਵਾਲੇ ਆ ਜੀ, ਇਹ ਅੱਜ ਫੜੇ ਗਏ ਆ ਪਿੰਡ ਸੁਖਲੱਧੀ ਵਿਖੇ। ਆਹ ਦੇਖੋ ਜੀ, ਆਹ 15,900 ਹੈ, 29,900 ਚਾਹੀਦਾ ਸੀ, ਆਹ 28,600 ਹੈ, 1 ਕਿਲੋ 300 ਗ੍ਰਾਮ ਘੱਟ ਹੈ, 28,100 ਹੈ।
30। ਤੇ ਗੁਰਪ੍ਰਤਾਪ, ਜਿਹੜਾ ਤੂੰ ਲਾਇਆ ਬਾਈ, ਉਹਦਾ ਕੀ ਵੇਟ ਆਇਆ?
ਉਹਦਾ 3 ਕਿਲੋ ਘੱਟ ਆ।
ਉਹਦਾ 3 ਕਿਲੋ ਘੱਟ ਹੈ।
ਚੱਕ ਲਿਆ ਲੈ ਭੱਜ।
ਤੇ ਆਹ ਘਰੇ
ਆ 3 ਕਿਲੋ ਘੱਟ ਆ ਜੀ।
ਆ ਪੂਰਾ 30 ਕਿਲੋ ਚਾਹੀਦਾ ਸੀਗਾ, 1500 ਇਹਦਾ ਵੇਟ ਆ।
ਘੱਟ ਆ ਗੈਸ। ਆਹ ਤਿੰਨੇ ਮੁਲਾਜ਼ਮ ਭਰਾ ਦੋ।
ਬੋਲੋ ਵੀ ਪਿੱਛੋਂ ਆਈ ਆ। ਪਿੱਛੋਂ ਆਈ ਆ। ਹਾਂ, ਪਿੱਛੋਂ ਆਈ ਆ ਯਾਰ, ਸਾਡੀ ਤਾਂ ਮਾਲਕ ਨਾਲ ਗੱਲ ਹੈ।
ਅਸੀਂ ਗੱਲ ਸੁਣੋ ਯਾਰ, ਮਾਲਕ ਦੇ ਤੋਂ ਪਰਚਾ ਕਰਾ ਕੇ ਤੋਰਨਾ।
ਅਸੀਂ ਮਾਲਕ ਨੂੰ ਫੋਨ ਕਰਤਾ ਜੀ।
ਹੋਰ ਵੀ ਤੋਲ ਲੈਂਦੇ ਚਾਰ।
ਘੰਟਾ ਹੋ ਗਿਆ।
ਕਿੰਨੇ ਸਿਲੰਡਰਾਂ 'ਚ ਘੱਟ ਨਿਕਲੀ ਆ?
ਘੰਟਾ ਹੋ ਗਿਆ।
ਇਹ 2, 4, 6, 7 ਚੋਂ ਮੌਕੇ ਤੇ ਪਏ, ਇੱਕ ਮੇਰੇ ਘਰੇ ਪਿਆ।
ਛੇ ਆ ਉਹਨਾਂ ਦੇ ਮੁਲਾਜ਼ਮ ਖੜੇ ਆ, ਇਹਨਾਂ ਨੂੰ ਅਸੀਂ ਕੁਝ ਨਹੀਂ ਕਹਿੰਦੇ, ਚਾਹ ਪਾਣੀ ਪਿਆਵਾਂਗੇ ਇਹਨਾਂ ਨੂੰ।
ਉਹ ਗੈਸ ਵਾਲੇ, ਉਹ ਤਾਂ
ਆ ਵੀ ਘੱਟ ਆ ਜੀ, ਦੇਖੋ, ਆ ਵੀ ਤੇ ਉਹਨਾਂ ਦਾ।
ਮੇਰੀ ਗੱਲ, 3 ਕਿਲੋ ਘੱਟ ਆ ਯਾਰ। ਨਹੀਂ ਜੀ ਬਈ।
ਹਾਂ, ਆ ਦੇਖੋ ਜੀ, ਇਹਨਾਂ ਦੇ ਮੁਲਾਜ਼ਮ ਆ ਗੁਪਤਾ ਭਾਰਤ ਗੈਸ
ਅਸੀਂ ਪੈਸੇ ਵੀ ਨਹੀਂ ਫੜੇ ਫਿਰ ਜੇ
ਗੁਰਦਾਸ, ਗੱਡੀ ਦੇ ਵਿੱਚੋਂ ਅਸੀਂ ਅੱਠ ਸਿਲੰਡਰਾਂ ਦਾ ਘੱਟ ਵੇਟ ਪਾਇਆ। ਉਸ ਤੋਂ ਬਾਅਦ ਚੌਂਕੀ ਇੰਚਾਰਜ ਪ੍ਰਵਿੰਦਰ ਸਿੰਘ ਆਇਆ, ਉਹਨਾਂ ਨੇ ਗੱਡੀ ਦਾ ਨੰਬਰ ਵੱਲ ਦਿਖਾ ਦੇ। ਇਸ ਤੋਂ ਬਾਅਦ ਅਸੀਂ ਇਹ ਸਿਲੰਡਰ, ਘੱਟ ਸਿਲੰਡਰ ਉਹਨਾਂ ਦੇ ਹੈਂਡਓਵਰ ਕਰ ਰਹੇ ਹਾਂ। ਬਣਦੀ ਕਾਰਵਾਈ ਇਸ ਤੋਂ ਬਾਅਦ ਪ੍ਰਵਿੰਦਰ ਸਿੰਘ ਨੇ ਕਰਨੀ ਇਹਨਾਂ ਤੇ, ਏਜੰਸੀ ਤੇ।
ਗੱਡੀ ਦਾ ਨੰਬਰ ਲੈ ਲੈ। ਗੱਡੀ ਲੈ ਲਾਂਗੇ।
ਕੋਲੇ ਜਾ ਕੇ।
ਅਜੇ ਸਾਡੇ ਕੋਲ ਤਾਂ ਰੋਹ ਮਾਰ ਦੇਣ ਬਾਈ ਇਹ।
ਖੜੇ ਹੋ, ਮੈਨੂੰ ਇੱਕ ਗੱਲ ਬਣਾਈ ਗੱਲ, ਗੱਡੀ ਦੇ ਵਿੱਚ ਅਸੀਂ ਘੱਟ ਵੇਟ ਪਾਇਆ ਨਾ, ਇਹ ਤਾਂ ਗੱਲ ਤੁਸੀਂ ਹਾਂ ਆਖੋਗੇ।
ਕਦੋਂ ਕਹਿੰਦੇ ਨਹੀਂ ਪਾਇਆ?
ਬਸ ਅਸੀਂ ਵੀ ਆਹੀ ਗੱਲ ਕਹਿੰਦੇ ਵੀ
ਤੁਸੀਂ ਕਾਰਵਾਈ ਸ਼ੁਰੂ ਹੋ ਗਈ ਨਾ ਕੰਮ ਕਰਨ ਦੀ।
ਅਸੀਂ ਕਾਰਵਾਈ, ਅਸੀਂ ਸੋਨੂੰ ਸੰਭਾਲਤਾ, ਐਦੂੰ ਬਾਅਦ ਹੈਂਡਓਵਰ ਤੁਸੀਂ ਕਰਨਾ ਪ੍ਰਵਿੰਦਰ ਸਿੰਘ।
ਨਹੀਂ ਕਰਨੀ ਬਿਨਾਂ ਗੱਲ ਤੋਂ ਸਾਡੇ ਨਾਲ।
ਇਹ ਛੇਰੀ ਤਾਂ ਉਹ ਕਰਦਾ, ਉਹਨਾਂ ਨੇ ਸੋਨੂੰ ਦਾ ਫੋਨ ਕਰਤਾ, ਅਸੀਂ
ਫੋਨ ਕਰਤਾ ਸਾਨੂੰ, ਉਹਨੇ ਕਰਤਾ।
ਹੋਰ ਕਿਵੇਂ ਅਸੀਂ ਤਾਂ ਨਹੀਂ ਤੁਹਾਨੂੰ ਫੋਨ ਕਰਿਆ ਜੀ।
ਮੈਨੂੰ ਕਿਹਦਾ ਫੋਨ ਆਇਆ? ਮੈਨੂੰ ਕਿਹਦਾ ਫੋਨ ਆਇਆ? ਆ ਮੇਰਾ ਫੋਨ ਚੱਕ।
ਤੇ ਫਿਰ ਤੁਹਾਨੂੰ ਦੱਸੋ।
ਤੁਹਾਨੂੰ ਦੱਸਿਆ ਕਿਹਨੇ?
ਅਸੀਂ ਤਾਂ
ਇਹ ਸਪੋਰਟ ਦੇ ਵਿੱਚ ਆਏ ਆ ਜੀ ਏਜੰਸੀ ਵਾਲੇ।
ਤੁਸੀਂ ਕਿਹਦੇ ਕਹਿੰਦੇ ਆ?
ਸਪੋਰਟ ਦੇ ਬੱਚਾ ਜੀ, ਕੌਣ ਕਹਿੰਦਾ ਸਪੋਰਟ ਦੇ ਬੱਚਾ ਜੀ?
ਅਸੀਂ ਫਿਰ ਤੁਹਾਨੂੰ ਫੋਨ ਨਹੀਂ ਕਰਿਆ, ਅਸੀਂ ਫੋਨ ਨਹੀਂ ਕਰਿਆ।
ਨਹੀਂ, ਤੂੰ ਇਹ ਕਹਿੰਦਾ ਮੈਨੂੰ ਕਹਿੰਦਾ ਵੀ ਸਾਨੂੰ ਫੋਨ ਕਰ।
ਸਾਨੂੰ ਬਾਈ ਜੀ, ਸਾਨੂੰ ਇਨਸਾਫ ਦਵਾ ਦਿਓ ਚੌਂਕਿਆਂ ਦੇ ਸਾਡੀ
ਤੈਨੂੰ ਕੀ ਪਤਾ ਮੈਂ ਸਪੋਰਟ ਚ ਆਇਆ?
ਫਿਰ ਮੈਂ ਫੋਨ ਨਹੀਂ ਕਰਿਆ ਸਾਡੇ ਪਿੰਡ ਦੇ।
ਤੁਸੀਂ ਇਹਨਾਂ ਦੇ ਬਣਦੀ ਕਾਰਵਾਈ ਕਰੋ ਬਸ। ਅਸੀਂ ਤੁਹਾਨੂੰ ਚੋਰ
ਬਸ ਗੱਲ ਆ ਹੈ।
ਅਸੀਂ ਤੁਹਾਨੂੰ ਚੋਰ
ਗੱਲ ਤਾਂ ਹੈ, ਗੱਲ ਤਾਂ ਹੈ ਨਾ, ਫਿਰ ਇਹ ਗੱਲਾਂ ਗਲਤ ਹੋ ਗਿਆ।
ਕਾਰਵਾਈ ਕਰੋ।
ਨਾਲੇ ਗੱਲ ਸੁਣਦੇ ਨੇ, ਅਸੀਂ ਇੱਕ ਦੋ ਵਾਰੀ ਪਹਿਲਾਂ ਬਾਕੀ
ਗਲਤ ਇਲਜ਼ਾਮ ਨਾ ਮੈਂ ਲਾਉਣ ਦਿੰਦਾ, ਨਾ ਮੈਂ ਲਾਉਣ ਦੇਵਾਂ।
ਤੁਸੀਂ ਬਿਆਨ ਲਿਖ ਲਓ ਜੀ।
ਸਹੀ ਗੱਲ ਕਰੂੰਗਾ, ਜੇ ਕੋਈ ਗਲਤ ਹੈ ਫੇਰ ਮੈਨੂੰ ਕਿਹੋ।
ਅਸੀਂ ਪਿੰਡ ਸੁੱਖਲੱਧੀ ਦੇ ਵਿੱਚ 8 ਸਿਲੰਡਰ ਘੱਟ ਜੋ ਗੈਸ ਦੇ ਰਹੇ ਸੀਗੇ, ਉਹ ਫੜ ਕੇ ਪਰਮਿੰਦਰ ਸਿੰਘ ਨੂੰ ਦੇ ਦਿੱਤੇ, ਚੌਂਕੀ ਇੰਚਾਰਜ ਰਾਮ ਲਾਲ। ਇਸ ਤੋਂ ਬਾਅਦ ਇਹ ਬਣਦੀ ਕਾਰਵਾਈ ਪਰਮਿੰਦਰ ਸਿੰਘ ਕਰਨਗੇ, ਚੋਰਾਂ ਤੇ ਕੀ ਕਾਰਵਾਈ ਹੁੰਦੀ ਹੈ।
ਹੁਣ ਵੀ ਪਊਗੀ।
7 ਵਜੇ ਦੇ ਲਾਹੇ ਨੇ ਤੇ ਉਦੋਂ ਦੇ ਆਏ ਨਹੀਂ
ਭਾਈ, ਤੁਸੀਂ ਸਾਰਿਆਂ ਦਾ ਵੇਟ ਕਰਨਾ।
ਫੂਡ ਸਪਲਾਈ ਵਾਲਾ।
ਓਏ ਤੁਸੀਂ।
ਦੂਜੀ ਗੱਲ।